ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਬੜਾ ਸਟਰਗਲ ਕਰਨਾ ਪੈਂਦਾ, ਬੜੀ ਮਿਹਨਤ। ਇਹ ਬੜੇ ਖੁਸ਼ੀਆਂ ਦੇ ਨਾਲ ਮੌਕਾ ਆਉਂਦਾ ਹੈ।
ਇੱਕ ਮਿੰਟ ਚੁੱਪ, ਰੁਕ ਜਾ।
ਨਾ ਹਾਰੀ ਸਾਰੀ ਤੇ ਆਉਂਦਾ ਹੀ ਹੈ। ਬੜਾ ਸਟਰਗਲ ਕਰਨਾ ਪੈਂਦਾ, ਬੜੀ ਮਿਹਨਤ ਕਰਨੀ ਪੈਂਦੀ ਆ। ਇਸ ਬੰਦੇ ਨੂੰ ਆਪਾਂ ਵੇਖਿਆ ਖੁਦ, ਠੀਕ ਆ। ਆਹ ਤੇ ਫਿਰ ਹੈਗੇ ਹੀ ਹੈਗੇ ਨਾ ਰੱਬ ਦੇ ਬੰਦੇ, ਇਹਨਾਂ ਨੂੰ ਬਣਾਤਾ ਵਾ।
ਤਾੜੀ।
ਵਾਹਿਗੁਰੂ ਨੇ ਬੜਾ ਹੀ ਬੜਾ ਹੀ ਸਾਡੇ ਪਿੰਡ ਨੂੰ ਮਾਣ ਸਤਿਕਾਰ ਬਹੁਤ ਸਾਰਾ, ਜਿਹੜਾ ਕਿ ਸਾਡੀ ਔਕਾਤ ਦੇ ਵਿੱਚ ਨਹੀਂ ਹੈਗਾ।
ਬਹੁਤ ਜ਼ਿਆਦਾ ਹੀ।
ਗੋਪੀ ਫਰੰਦੀਪੁਰੀਏ ਨੇ ਸਾਨੂੰ ਵਿਖਾਏ ਬੜੇ ਖੱਟ ਕੇ ਲਿਆਂਦਾ ਖਾਸ, ਉਹ ਭੰਗੜਾ ਤਾਂ ਸਜਦਾ ਨੱਚੇ ਤੇ ਲਸਦਾ। ਬੜਾ ਸਟਰਗਲ ਕਰਨਾ ਪੈਂਦਾ, ਬੜੀ ਮਿਹਨਤ। ਇਹ ਬੜੇ ਖੁਸ਼ੀਆਂ ਦੇ ਨਾਲ ਮੌਕਾ ਆਉਂਦਾ ਹੈ।
ਇੱਕ ਮਿੰਟ ਚੁੱਪ, ਰੁਕ ਜਾ।
ਨਾ ਹਾਰੀ ਸਾਰੀ ਤੇ ਆਉਂਦਾ ਹੀ ਹੈ। ਬੜਾ ਸਟਰਗਲ ਕਰਨਾ ਪੈਂਦਾ, ਬੜੀ ਮਿਹਨਤ ਕਰਨੀ ਪੈਂਦੀ ਆ। ਇਸ ਬੰਦੇ ਨੂੰ ਆਪਾਂ ਵੇਖਿਆ ਖੁਦ, ਠੀਕ ਆ। ਆਹ ਤੇ ਫਿਰ ਹੈਗੇ ਹੀ ਹੈਗੇ ਨਾ ਰੱਬ ਦੇ ਬੰਦੇ, ਇਹਨਾਂ ਨੂੰ ਬਣਾਤਾ ਵਾ।
ਤਾੜੀ।
ਵਾਹਿਗੁਰੂ ਨੇ ਬੜਾ ਹੀ ਬੜਾ ਹੀ ਸਾਡੇ ਪਿੰਡ ਨੂੰ ਮਾਣ ਸਤਿਕਾਰ ਬਹੁਤ ਸਾਰਾ, ਜਿਹੜਾ ਕਿ ਸਾਡੀ ਔਕਾਤ ਦੇ ਵਿੱਚ ਨਹੀਂ ਹੈਗਾ।
ਬਹੁਤ ਜ਼ਿਆਦਾ ਹੀ।
ਗੋਪੀ ਫਰੰਦੀਪੁਰੀਏ ਨੇ ਸਾਨੂੰ ਵਿਖਾਏ ਬੜੇ ਖੱਟ ਕੇ ਲਿਆਂਦਾ ਖਾਸ, ਉਹ ਭੰਗੜਾ ਤਾਂ ਸਜਦਾ ਨੱਚੇ ਤੇ ਲਸਦਾ।